ਛੇ ਮਹੀਨੇ ਬਾਅਦ ਹਰੇਕ ਮੌਤ ਆਉਂਦੀ ਹੈ, ਛੇ ਮਹੀਨੇ ਤੋਂ ਬਾਅਦ।
ਛੇ ਮਹੀਨੇ ਨਹੀਂ ਟੱਪਦੇ ਸਾਡੇ ਮਹੱਲੇ ਦੇ ਵਿੱਚ ਹੀ ਬੱਚੇ ਮੁੱਕ ਜਾਂਦੇ ਨੇ ਸਾਡੇ।
ਵਿੱਚ ਬੰਦਾ ਮਰ ਜਾਂਦਾ।
ਮਰੀ ਜਾਂਦੇ ਨੇ।
ਰੰਡੀਆਂ ਨੇ ਸਾਰੀ ਪਿੰਡ ਚ ਸਾਡੇ ਕੁੜੀਆਂ।
ਚਾਰ ਚਾਰ ਪੋਤੀਆਂ ਸਾਡੇ, ਅਸੀਂ ਕਿੱਥੋਂ ਖਾਈਏ?
ਕਿੱਥੋਂ ਖਾਂਦੀਆਂ ਵਿਚਾਰੀਆਂ ਵਿਧਵਾਂ ਕੁੜੀਆਂ।
ਇੱਕ ਇੱਕ ਮੁੰਡਾ
ਕੋਈ ਤਿੰਨ ਬੱਚੇ ਛੱਡ ਕੇ, ਕੋਈ ਪੰਜ ਪੰਜ ਬੱਚੇ ਛੱਡ ਕੇ।
ਹਾਂ,
ਕੱਢ ਕੇ ਮਰੀ ਜਾਂਦੇ ਨੇ।
ਕੇਂਦਰ ਚ ਚੁਕਾਈਏ ਅਸੀਂ ਗਰੀਬ ਬੰਦੇ ਦਸ ਹਜ਼ਾਰ ਕਿੱਥੋਂ ਲਈਏ?
ਕਿੱਥੋਂ ਲੈ ਗਏ ਪੈਸੇ?
ਜੇ ਨਸ਼ਾ ਕੇਂਦਰ ਚ ਚੁਕਾਈਏ ਦਸ ਹਜ਼ਾਰ ਮੰਗਦੇ ਨੇ, ਅਸੀਂ ਬੋਤਲਾਂ ਚੁੱਕ ਕੇ ਰੋਟੀ ਖਾਂਦੇ ਨੇ, ਦਸ ਹਜ਼ਾਰ ਕਿੱਥੋਂ ਭਰਾਈਏ?
ਇਹ ਲੱਗ ਜਾਂਦੇ ਨੇ। ਹਾਂ, ਗਰੀਬ ਬੰਦੇ ਅਸੀਂ।
ਪੈਸੇ ਸਾਡੇ ਕੋਲ ਹੈ ਨਹੀਂ।
ਮਹੀਨਾ ਅੱਠ ਹਜ਼ਾਰ।
ਮਹੀਨੇ ਦਾ ਅੱਠ ਹਜ਼ਾਰ ਮੰਗਦੇ, ਸਾਡੇ ਕੋਲ ਹੈ ਨਹੀਂ। ਜੇ ਅਸੀਂ ਜਾਂ ਮੁੰਡੇ ਬਚਾਉਣ ਵਾਸਤੇ ਕੇਂਦਰ ਚ ਚੁਕਾਉਂਦੇ ਨਾ, ਉੱਥੇ ਦਸ ਹਜ਼ਾਰ ਮੰਗਦੇ ਨੇ।
ਵੀ ਤੁਸੀਂ ਕਹਿੰਦੇ ਹੋ ਪੈਸੇ ਤੁਹਾਡੇ ਕੋਲ ਹੈ ਨਹੀਂ ਖਰਚਣ ਵਾਸਤੇ, ਸਰਕਾਰ ਨੇ ਕਰੋੜਾਂ ਰੁਪਈਆ ਖਰਚਤਾ ਜੀ ਨਸ਼ੇ ਬੰਦ ਕਰਨ ਵਾਸਤੇ।
ਨਹੀਂ, ਨਹੀਂ ਬੰਦ ਹੋਇਆ ਜੀ, ਨਹੀਂ ਬੰਦ ਹੋਇਆ,
ਅਸੀਂ ਮੁੱਲ ਚ ਚੁਕਾਇਆ ਜੀ।
ਨਹੀਂ ਬੰਦ ਹੋਇਆ। ਮਾਵਾਂ ਰੋਂਦੀਆਂ ਨੇ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਇੱਕ ਦੋ ਦੋ ਵਾਰੀ, ਇੱਕ ਦੋ ਵਾਰੀ ਮੁੱਲ ਚ ਚੁਕਾਇਆ, ਅੱਠ ਹਜ਼ਾਰ ਰੁਪਏ ਮਹੀਨੇ ਚ ਚੁਕਾਇਆ ਜੀ ਮੁੰਡੇ।
ਕੀ ਹਾਲਾਤ ਹੋਏ ਨੇ? ਕੀ ਪ੍ਰਸ਼ਾਸਨ ਤੋਂ ਕੀ ਮੰਗ?
ਦੇਖੋ, ਪ੍ਰਸ਼ਾਸਨ ਨੂੰ ਇਹੀ ਕਹਾਂਗੇ ਵੀ ਜਿਹੜੇ ਡਰਾਮੇ ਕਰਦੇ ਆ ਵੀ ਯੁੱਧ ਨਸ਼ਿਆਂ ਵਿਰੁੱਧ ਦੇ, ਇਹੋ ਜਿਹੀਆਂ ਮਾਵਾਂ ਨੂੰ ਪੁੱਛੋ ਦਰਦ ਕੀ ਆ ਇਹਨਾਂ ਦੀਆਂ ਔਲਾਦਾਂ ਕਿਵੇਂ ਕਿਵੇਂ ਕੋ ਕੋ ਦੇ ਮਹੀਨੇ ਦੋ ਦੋ ਮਹੀਨੇ ਬਾਅਦ ਇਹਨਾਂ ਦੇ ਘਰੋਂ ਨਸ਼ੇ ਦੇ ਨਾਲ ਜਵਾਕ ਮਰ ਰਹੇ ਨੇ।
ਸਾਡਾ ਬੁਰਾ ਹਾਲ ਹੈ।
ਸੋ ਐਮਐਲਏ ਸਾਹਿਬ, ਅਹ, ਇੱਥੇ ਆਓ ਜੇ ਆਵਾਜ਼ ਸੁਣਦੇ ਹੋ ਤੁਸੀਂ ਸਾਡੀ।
ਦੇਖੋ, ਆਪਾਂ ਨੂੰ ਪ੍ਰਧਾਨ ਜੀ ਇੰਨਾ ਦੁੱਖ ਲੱਗ ਰਿਹਾ ਹੈ ਵੀ ਇਹਨਾਂ ਵਿਚਾਰਿਆਂ ਦੀ ਜਿਵੇਂ ਕਿੰਨੀ ਦੇਖੋ ਮਾੜੀ ਤਰਾਸਦੀ ਹੈ ਵੀ ਪੰਜ ਮਹੀਨੇ ਚਾਰ ਮਹੀਨੇ ਬਾਅਦ ਇੱਕ ਡੈੱਡ ਬੋਡੀ
ਸਾਡਾ ਹੱਲ ਕਰੋ
ਆਹੋ।
ਨੌਜਵਾਨ ਦੀ, ਇਹ ਵਿਚਾਰੇ ਤੇ ਕੀ ਬੀਤੀ ਹੋਊਗੀ ਜੀ ਮਾਵਾਂ ਨੇ, ਭੈਣਾਂ ਨੇ।
ਬਿਲਕੁਲ ਜੀ। ਮੈਂ ਕਹਿੰਦਾ ਜੀ, ਵਿੱਚ ਇਹੋ ਜਿਹੀਆਂ ਮਾਵਾਂ ਨੇ ਜਿਨ੍ਹਾਂ ਦੇ ਘਰ ਕੋਈ ਵੀ ਨਹੀਂ ਜਵਾਕ ਰਿਹਾ,
ਚੁੱਪ ਹੋਏ।
ਵਿਧਵਾ ਹੋਈਆਂ ਹੋਈਆਂ ਨੇ, ਇੱਕ ਤਾਂ ਸਿਰ ਦਾ ਨਹੀਂ ਹੈਗਾ ਸਾਈ ਤੇ ਬੱਚੇ ਆ ਬੱਚੇ ਖਤਮ ਹੋ ਗਏ।
ਅਠਾਰਾਂ ਸਾਲ ਦੀ ਵਿਧਵਾ ਨੂੰਹ ਆਪਣੇ ਆਪਣੇ ਪੇਕਿਆਂ ਦੇ ਵਿੱਚ ਵਿਚਾਰੀਆਂ ਚਲੀ ਗਈਆਂ। ਦੱਸੋ ਉਹਨਾਂ ਨੂੰ, ਉਹਨਾਂ ਨੂੰ ਖਰਚਾ ਕਿਹੜਾ ਦੇਵੇ? ਸਾਡੇ ਕੋਲ ਤਾਂ ਭੁਗਤ ਨਹੀਂ ਹੈਗੀ
ਤੇ ਤੇ ਸੋ ਬੇਨਤੀ ਆ ਗਿਆਸਪੁਰਾ ਸਾਹਿਬ, ਇਹਨਾਂ ਦਾ ਵੀ ਆ ਕੇ ਪੱਲਾ ਫੜੋ, ਇਹਨਾਂ ਦਾ ਲੜ ਫੜੋ, ਬਾਂਹ ਫੜੋ ਇਹਨਾਂ ਦੀ, ਇਹਨਾਂ ਨੂੰ ਜੋ ਬਣਦੀ ਆ ਉਹਨਾਂ ਦਾ।
ਜੀ। ਹੁਣ ਇਹ ਬੰਦ ਹੋਣਾ ਚਾਹੀਦਾ ਹੈ।
ਉਹ ਪ੍ਰਧਾਨ ਜੀ, ਗਿਆਸਪੁਰਾ ਸਾਹਿਬ ਤਾਂ ਕਹਿੰਦੇ ਆ ਅਸੀਂ ਫੜਦੇ ਆ ਜੀ ਪੱਲਾ।
ਬਿਲਕੁਲ ਜੀ, ਜੇ ਇਹ ਆਏ ਹੁੰਦੇ ਤਾਂ ਇਹ ਹੋਰ ਦੇ ਨਾ ਆਉਂਦੇ, ਤਾਂ ਧਰਨਾ ਲਾਉਣ ਨੂੰ ਤਿਆਰ ਨੇ।
ਨਹੀਂ, ਪਰ ਐਮਐਲਏ ਸਾਹਿਬ ਕਹਿੰਦੇ ਨੇ ਜੀ, ਉਹ ਕਹਿੰਦੇ ਅਸੀਂ ਸਾਡੇ ਕੋਈ ਵੀ ਇੱਥੇ ਨਸ਼ੇ ਦੀ ਕੋਈ ਪੁਕਾਰ ਉੱਠਦੀ ਹੈ ਅਸੀਂ ਤੁਰੰਤ ਉੱਥੇ ਐਕਸ਼ਨ ਕਰਦੇ ਆ ਜੀ, ਪਹੁੰਚਦੇ ਆ ਜੀ ਅਸੀਂ।
ਧਰਨਾ ਲਾਵਾਂਗੇ ਫਿਰ, ਅਸੀਂ ਧਰਨਾ ਲਾਈਏ, ਪਤਾ ਲੱਗ ਜੂ।
ਨਹੀਂ ਜੀ ਨਹੀਂ, ਕੋਈ ਰੁਕਾਵਟ ਨਹੀਂ ਹੈ ਇੱਥੇ, ਬੱਚੇ ਖਾਈ ਜਾਂਦੇ ਆ।
ਅੱਜ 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 ਉਰੇ ਕਿਵੇਂ ਇਕੱਠੇ ਹੋਏ ਸੀ ਤੁਸੀਂ? ਅੱਜ ਧਰਨਾ ਲਾਉਣਾ ਸੀ?
ਹਾਂਜੀ।
ਧਰਨੇ ਲਾਉਣ ਨੂੰ ਤਿਆਰ ਨੇ ਇਹ, ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਨਹੀਂ, ਇੱਥੇ ਜੇ ਧਰਨਾ ਲਾਉਣ ਦੀ ਗੱਲ ਕਰਦੇ ਹੋ ਤਾਂ ਇੱਥੋਂ ਕਿਲੋਮੀਟਰ ਤਾਂ ਹੈਗੀ ਆ ਨਗਰ ਕੌਂਸਲ, ਉੱਥੇ ਅੱਜ ਕੈਂਪ ਲੱਗਿਆ ਜੀ ਬਹੁਤ ਵੱਡਾ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਉੱਥੇ ਐਮਐਲਏ ਸਾਹਿਬ ਵੀ ਆਏ ਨੇ, ਅਫਸਰ ਵੀ ਆਏ ਨੇ ਜੀ, ਉੱਥੇ ਆਪਣੀ ਬੇਨਤੀ ਕਰਨੀ ਸੀ।
ਨਹੀਂ ਜੀ, ਸਾਨੂੰ ਪਤਾ ਨਹੀਂ ਲੱਗਿਆ। ਅਨਪੜ੍ਹ ਬੰਦੇ ਹਾਂ ਅਸੀਂ, ਅਨਪੜ੍ਹ ਬੰਦੇ ਹਾਂ ਅਸੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਨੂੰ ਜਿਵੇਂ ਪਤਾ ਲੱਗਦਾ ਅਸੀਂ ਜਾਂਦੇ ਜ਼ਰੂਰ।
ਕਿੱਥੇ ਧਰਨਾ ਲੱਗਦਾ ਅਸੀਂ ਚਲੇ ਜਾਂਦੇ।
ਜਾਂਦੇ।
ਕਿਉਂ ਸਾਨੂੰ ਵੀ ਦਰਦ ਹੈ, ਸਾਡਾ ਪਿੰਡ ਖਾਲੀ ਹੋਈ ਜਾਂਦਾ, ਸਾਡੇ ਬੱਚੇ ਜਾਈ ਜਾਂਦੇ ਹਨ।
ਹਾਂਜੀ, ਖਾਲੀ ਹੋਈ ਜਾਂਦਾ, ਸਾਡੇ ਚਾਰ ਚਾਰ ਬੱਚੇ ਛੱਡ ਕੇ ਮਰੀ ਜਾਂਦੇ।
ਦੋ ਮਹੀਨੇ ਹੋ ਗਏ, ਇੱਕ ਮੁੰਡਾ ਨਹੀਂ ਮਿਲਿਆ।
ਅੱਛਾ ਜੀ।
ਇੱਕ ਮੁੰਡਾ ਲਾਪਤਾ, ਦੋ ਮਹੀਨੇ ਹੋ ਗਏ, ਉਹ ਰਹੀ ਮਾਂ ਉਹ ਥੱਕ ਗਈ, ਮਿਲਿਆ ਨਹੀਂ ਉਹਨੂੰ। ਉਹ ਪਤਾ ਨਹੀਂ ਝੁੰਡਾਂ 'ਚ ਪਿਆ ਹੋਇਆ, ਇਹਨੂੰ ਪਤਾ। ਸੁਣੋ, ਇਹਨੂੰ ਪਾਈ ਬੰਦੀ ਕਰੋ ਸਾਰੇ ਨਸ਼ੇੜੀ
ਸਾਰੇ ਬੱਚੇ ਇੱਥੇ, ਇਹਨਾਂ ਦੀ ਪਾਰਟੀ ਇੱਥੇ ਬੈਠੀ
ਲਓ ਜੀ,
ਜਿੱਥੇ।
ਪ੍ਰਧਾਨ ਜੀ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਰਾਹੇ ਫੇਰੀ ਸੀਗੀ, ਰੋਡ ਨੂੰ ਲੈ ਕੇ ਗੱਲਬਾਤ ਕਰਦੇ ਸੀ। ਸੋ ਇਹਨਾਂ ਦਾ ਦਰਦ ਇਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਪ੍ਰਧਾਨ ਜੀ ਆਏ ਹੋਏ ਨੇ ਤੇ ਸਾਡੇ ਕੋਲ ਆਏ ਤਾਂ ਇਹਨਾਂ ਦਾ ਪਤਾ ਲੱਗਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਕਈ ਮੌਤਾਂ ਇਹਨਾਂ ਦੀਆਂ ਚਿੱਟੇ ਨਾਲ ਹੋ ਚੁੱਕੀਆਂ ਨੇ। ਇੱਕ ਤਾਂ ਤਾਜ਼ੀ ਹੋਈ ਆ, ਕਦ ਕਦ ਹੋਈ ਆ ਤੁਹਾਡੀ ਹੁਣ ਜਿਹੜੀ ਕੱਲ ਚਿੱਟੇ ਨਾਲ ਮਰਿਆ ਗੈਸਪੁਰਾ ਸਾਹਿਬ। ਇਹਨਾਂ ਦਾ ਵੀ ਸੁਣੋ, ਇਹਨਾਂ ਦੇ ਬੱਚਿਆਂ ਨੂੰ ਚਾਹੇ ਤਾਂ ਕੈਂਪਾਂ ਦੇ ਵਿੱਚ ਪਾਓ, ਕੁਛ ਕਰੋ, ਐ ਲੋਟ ਗੱਲਾਂ ਨਾਲ ਨਸ਼ਾ ਨਹੀਂ ਨਿਕਲਣਾ। ਹਕੀਕਤ ਹੈ, ਉਸ ਗਰਾਊਂਡ ਤੇ ਕਰਕੇ ਦਿਖਾਓ ਤਾਂ ਨਸ਼ਾ ਨਿਕਲਣਾ ਸਹੀ। ਕੈਂਪ ਕਰਦੇ ਆ ਜਿਵੇਂ ਅਸੀਂ ਅਹ, ਯੁੱਧ ਨਸ਼ਿਆਂ ਵਿਰੁੱਧ, ਤਾਂ ਇਹਨਾਂ ਕੋਲੇ ਆ ਕੇ ਵੀ ਦੇਖੋ ਕੀ ਹਾਲ ਨੇ ਇਹਨਾਂ ਦੇ।
ਪ੍ਰਧਾਨ ਜੀ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਜਿਵੇਂ ਦੇਖਿਆ ਜਾਂਦਾ ਨਸ਼ਾ ਬਹੁਤ ਘਟ ਗਿਆ ਅੱਗੇ ਨਾਲੋਂ, ਪਰ ਇਹਨਾਂ ਦੇ ਕਹਿਣ ਮੁਤਾਬਕ ਵੀ ਉਰੇ ਨਸ਼ਾ ਵਿਕਦਾ ਬਹੁਤ ਹੈ ਜੀ।
ਦੇਖੋ ਜੀ, ਉਹਨਾਂ ਤੁਹਾਡੇ ਸਾਹਮਣੇ ਆਪ ਕਹਿ ਰਹੇ ਨੇ, ਕਹਿੰਦੇ ਕੋਈ ਜਵਾਕ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਨਹੀਂ ਕਰਦਾ ਨਸ਼ਾ।
ਸਾਰੇ ਨਸ਼ੇੜੀ ਨੇ।
ਜੇ ਥਾਣੇ ਜਾਂਦੇ ਨੇ, ਥਾਣੇ ਵਾਲੇ ਨਹੀਂ ਕੋਈ ਰਾਹ ਪਾਉਂਦੇ ਹੈਗੇ।
ਸਾਰੇ।
ਸਾਰੇ ਹੋਣਾ ਪੈਣਾ। ਸਰਕਾਰਾਂ ਨੇ ਕੁਝ ਨਹੀਂ ਕਰਨਾ, ਸਾਨੂੰ ਆਪ ਡੰਡੇ ਚੱਕਣੇ ਪੈਣੇ ਨੇ, ਹਨਾ? ਉਹ ਸਰਕਾਰਾਂ ਨੇ ਤਾਂ ਸਿਰਫ ਲਾਰੇ ਲਾਉਂਦੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਥਾਂ ਥਾਂ ਤੇ ਇਕੱਠੇ ਕਰ ਲੈਂਦੇ ਨੇ ਮੇਰੇ ਤੇਰੇ ਵਰਗਿਆਂ ਨੂੰ, ਹਾਂ ਜੀ ਹੀ ਹਾਂ, ਕਿਉਂ ਬੰਦੇ ਉਹਨਾਂ ਦੇ ਨੇ। ਅਸਲੀ ਪਤਾ ਤੁਹਾਡੇ ਵਰਗਿਆਂ ਤੇ ਲੱਗਦਾ ਕਿ ਵੀ ਨਸ਼ਾ ਬੰਦ ਹੋਇਆ ਜਾਂ ਨਹੀਂ।
ਨਹੀਂ ਜੀ।
ਨਹੀਂ ਹੁੰਦਾ।
ਰੋਟੀ ਨਹੀਂ ਬਣਦੀ। ਅੱਠ ਅੱਠ ਕੁਇੰਟਲ ਤਾਂ ਕਣਕ ਵੇਚਤੀ, ਘਰ ਦੇ ਭਾਂਡੇ ਬੱਚੇ ਨੇ ਵੇਚਤੇ, ਹੁਣ ਰੋਟੀ ਕਿੱਥੇ?
ਨਸ਼ਾ ਨਾਲ ਮਾਰੇ ਸਾਡੇ ਮੁੰਡੇ ਸਾਰੇ। ਹਮ ਤਾਂ ਨੇ ਨਾ
ਪੁਲਿਸ ਪੁਲਿਸ ਕੀ ਕਹਿੰਦੀ ਆ?
ਅੱਠ ਕੁਇੰਟਲ ਤਾਂ ਕਣਕ ਮੁਕਾਤੀ ਮੁੰਡੇ ਨੇ।
ਪੁਲਿਸ ਕੀ ਕਹਿੰਦੀ ਆ?
ਰੋਟੀ ਕਿੱਥੋਂ ਖਾਏ ਵਿਚਾਰੇ?
ਕਹਿੰਦੇ ਪੁਲਿਸ ਕੀ ਕਹਿੰਦੇ ਆ, ਦੱਸੋ।
ਮੁੰਡਾ ਵਿਚਾਰੀਆਂ ਰੋਂਦੀਆਂ ਨੇ।
ਦਵਾਈ ਚਲਾਓ, ਦਵਾਈ ਵੀ ਚਲਾਈ ਹੈ। ਕਹਿੰਦੇ ਸੈਂਟਰ ਪਾ ਦਿਓ, ਸੈਂਟਰ ਪਾ ਦਿਓ। ਅੱਠ ਹਜ਼ਾਰ ਕੋਲ ਘਰੇ ਸੈਂਟਰ
ਫੇਰ।
ਸੈਂਟਰ ਆ ਕੇ
ਇੱਕ ਜਣੇ ਬੋਲੋ।
ਮੈਂ ਆਪਣਾ ਮਾਪਿਆਂ ਦਾ ਮੇਰੇ ਸਾਡੇ ਚੰਦ ਦੇ ਕੜੇ ਦਿੰਦੇ ਸੀ, ਚੂੜੀਆਂ।
ਠੀਕ ਹੈ।
ਬੋਲ ਬੋਲ ਲੱਗਿਆ ਬਾਰੀਆਂ ਦਿੱਤੀਆਂ ਸੀ, ਉਹ ਵੀ ਖਾਏ ਮੈਨੂੰ ਮਾਰ ਮਾਰ ਕੇ ਮੇਰੀ ਲੱਤਾਂ ਤੋੜਤੀਆਂ ਮੁੰਡੇ ਨੇ, ਗਹਿਣੇ ਵੀ ਕੱਢ ਕੱਢ ਕੇ ਲੈ ਗਿਆ। ਕਈ ਵਾਰੀ ਮੈਂ ਪੁਲਿਸ 'ਚ ਵੀ ਗਈ, ਪੁਲਿਸ 'ਚ ਵੀ ਫੜਾਇਆ, ਸੁਣਾਈ ਕਰ ਬੇਸ਼ ਮੈਂ ਨਿਕਲ ਉੱਥੇ ਵੀ ਗਈ। ਚਾਰ ਵਾਰੀ ਮੈਂ ਸੈਂਟਰ 'ਚ ਪਾਇਆ ਰਾਰੇ।
ਆਓ, ਠੀਕ ਠੀਕ ਹੈ, ਬੋਲ ਬੋਲ।
ਰਾਰੇ ਪਹਿਲੇ ਮੈਂ ਚਾਰ ਮਹੀਨੇ ਪਾਏ, ਉਹਨੇ ਸੱਠ ਹਜ਼ਾਰ ਲਿੱਤਾ, ਗਹਿਣੇ ਵੇਚੇ ਕੰਨਾਂ ਦੀ ਬਾਰੀਆਂ ਤੇ ਮੈਂ ਤੇ ਮੁੰਡਾ ਸੁਣਿਆ ਤਾਂ ਨਹੀਂ ਠੀਕ ਹੋਇਆ।
ਤਾਂ ਨਹੀਂ ਬਚਿਆ ਇਹ ਤਾਂ।
ਫਿਰ ਛੇ ਮਹੀਨੇ ਫਿਰ ਨਕੋਦਰ ਚ ਪਾਇਆ, ਤਾਂ ਨਹੀਂ ਹਟਿਆ। ਉਹ ਜਿਹੜੀ ਆਸ ਗੋਲੇ ਸਾਰੇ ਖਾਂਦੇ, ਜਿੰਨੇ ਵੀ ਹੈਗੇ ਸਾਰੇ ਖਾਂਦੇ, ਮੁੱਕ ਦੀ ਮਾਮਾ ਇਹਨਾਂ ਦੀਆਂ।
ਸਾਰੇ ਖਾਂਦੇ।
ਮੇਰਾ ਮੁੰਡਾ ਲਾਪਤਾ, ਪਤਾ ਨਹੀਂ ਮਰ ਗਿਆ।
ਕੋਈ ਨਹੀਂ ਹੋਇਆ, ਮਿਲੇ ਹੀ ਨਹੀਂ।
ਮੇਰਾ ਮੁੰਡਾ ਪਤਾ ਨੀ ਹੁਣ ਕਿੱਥੇ ਪਿਆ ਪਿਆ ਮੇਰੇ।
ਪਿਆ।